ਕੇ ਬੂਹਾ ਖੜਕਾ ਰਹੀਆਂ ਨੇ ਜੀ ਕਿ ਰਾਹ ਖੁਲ੍ਹਾਇਆ ਜਾਵੇ। ਇੱਕ ਵਾਰ ਫਿਰ Shambhu Border ਖੋਲ੍ਹਣ ਨੂੰ ਲੈ ਕੇ ਇੱਕ ਪਟੀਸ਼ਨ ਅਦਾਲਤ 'ਚ ਪਹੁੰਚਦੀ ਹੈ, ਸੁਪਰੀਮ ਕੋਰਟ ਜਾਂਦੀ ਹੈ ਤੇ ਮਾਣਯੋਗ ਸੁਪਰੀਮ ਕੋਰਟ ਨੇ ਪਟੀਸ਼ਨ ਕਰਤਾ ਨੂੰ ਝਾੜਾ ਮਾਰਦਿਆਂ ਕਿਹਾ ਕਿ ਚਲੋ ਜਾਓ, ਇਹ ਪਟੀਸ਼ਨ ਤੁਹਾਡੀ ਖਾਰਜ। ਸੋ Shambhu Border ਖੋਲ੍ਹਣ ਦੀ ਪਟੀਸ਼ਨ ਖਾਰਜ ਹੋ ਗਈ ਹੈ। ਕਿਹਾ ਗਿਆ ਕਿ ਲੋਕਾਂ ਨੂੰ ਦਿਖਾਉਣ ਲਈ ਮੁਕੱਦਮੇ ਨਾ ਕਰੋ। ਮੈਂ ਕਹਿੰਦਾ ਇਹ ਤਾਂ ਬੰਦੇ ਨੇ ਇਸ ਹਵਾਲੇ ਨਾਲ ਕਿ ਜੀ ਕਿਸਾਨ ਧਰਨਾ ਲਾ ਕੇ ਬੈਠ ਗਏ, ਇਸ ਲਈ ਪਟੀਸ਼ਨ ਦਾਖਲ ਕੀਤੀ ਹੈ। ਮੈਂ ਤਾਂ ਕਹਿੰਦਾ ਕਿਸਾਨਾਂ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੀਆਂ ਸੁਹਿਰਦ ਧਿਰਾਂ ਨੂੰ ਇਸ ਮਸਲੇ ਤੇ ਇਕਜੁੱਟ ਹੋ ਕੇ ਪੁੱਛਣਾ ਚਾਹੀਦਾ ਸਰਕਾਰਾਂ ਤੋਂ ਲੈ ਕੇ ਅਦਾਲਤੀ ਪਟੀਸ਼ਨ ਦੇ ਰਾਹੀਂ ਕਿ ਵੀ ਰਾਹ ਰੋਕਣ ਦਾ ਹੱਕ ਕਿਹਨੇ ਦਿੱਤਾ ਉਹਨਾਂ ਨੂੰ? ਸੋ ਰਾਹ ਤਾਂ ਖੋਲ੍ਹਣਾ ਚਾਹੀਦਾ ਜਨਾਬ, ਇਹ ਲੋਕਾਂ ਲਈ ਵੀ, ਕਿਸਾਨਾਂ ਲਈ ਵੀ। ਸੋ ਇਸ ਪਹਿਲੂ ਤੇ ਇਹ ਵੱਖਰੀ ਤਰ੍ਹਾਂ ਦਾ ਪਟੀਸ਼ਨ ਸੀਗੀ ਜਿਹੜੀ ਕਿਸਾਨਾਂ ਨੂੰ ਘੇਰੇ 'ਚ ਲੈਂਦੇ ਸੀਗੀ। ਕਿਸਾਨਾਂ ਦੇ ਪ੍ਰਦਰਸ਼ਨ ਦੇ ਚੱਲਦਿਆਂ ਕਹਿੰਦੇ ਜੀ Shambhu Border ਖੋਲ੍ਹਣ ਦੇ ਲਈ ਲਾਈ ਗਈ ਪਟੀਸ਼ਨ ਸੁਪਰੀਮ ਕੋਰਟ ਨੇ ਅੱਜ ਖਾਰਜ ਕਰ ਦਿੱਤੀ।